ਮਾਛੀਵਾੜਾ ਸਾਹਿਬ ਤੋਂ ਤਖਤ ਸ੍ਰੀ ਹਜੂਰ ਸਾਹਿਬ ਲਈ 25 ਸਾਲਾਂ ਤੋਂ ਲਗਾਤਾਰ ਕਣਕ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਲਈ ਅੱਜ ਮਾਛੀਵਾੜਾ ਸਾਹਿਬ ਤੋਂ ਕਣਕ ਦੇ ਟਰੱਕ ਰਵਾਨਾ ਕੀਤੇ ਗਏ। ਆਓ ਦੇਖਦੇ ਹਾਂ ਪੂਰੀ ਖਬਰ, ਮਾਛੀਵਾੜਾ ਸਾਹਿਬ ਅਤੇ ਇਸ ਦੇ ਆਲੇ ਦੁਆਲੇ ਤੋਂ ਕਿਸ ਇਲਾਕੇ ਤੋਂ ਸੇਵਾਦਾਰ ਜੁੜੇ ਹਨ ਇਸ ਕਣਕ ਨਾਲ। ਹਾਂਜੀ ਸਰ, ਕੀ ਨਾਮ ਆ ਜੀ?
ਦਾਸ ਠਾਨ ਸਿੰਘ ਬੁੰਗੇ ਜੀ, ਡਿਪਟੀ ਸੁਪਰਡੈਂਟ, ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ।
ਸਰ, ਅੱਜ ਮਾਛੀਵਾੜਾ ਸਾਹਿਬ ਤੋਂ ਸੰਗਤਾਂ ਜੀ ਕਣਕ ਭੇਜਣ ਲੱਗੀਆਂ ਨੇ ਜੀ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਮਾਛੀਵਾੜਾ ਦੇ ਇਲਾਕੇ ਦੇ ਸਮੂਹ ਸਾਧ ਸੰਗਤ ਨੂੰ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ, ਜੋ ਕਿ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਹੈ, ਜਿੱਥੇ 24 ਘੰਟੇ ਲੰਗਰ ਚੱਲਦਾ ਹੈ। ਇੱਥੇ ਦੀ ਸੰਗਤ ਪਿਛਲੇ 25 ਸਾਲਾਂ ਤੋਂ ਇਸ ਪਾਵਨ ਪਵਿੱਤਰ ਸਥਾਨ ਦੇ ਲੰਗਰਾਂ ਲਈ ਕਣਕ ਭੇਜਦੀ ਹੈ। ਮੈਂ ਦਾਸ ਤਖਤ ਸੱਚਖੰਡ ਸਾਹਿਬ ਦੇ ਮਾਨਯੋਗ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਮੁੱਖ ਪ੍ਰਬੰਧਕ ਡਾਕਟਰ ਵਿਜੇ ਸਤਬੀਰ ਸਿੰਘ ਜੀ ਆਈਏਐਸ, ਸਮੂਹ ਸਾਧ ਸੰਗਤ ਵੱਲੋਂ ਮੈਂ ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਬੇਅੰਤ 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 ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਵੱਧ ਚੜ੍ਹ ਕੇ ਕਰਨ ਤੇ ਗੁਰੂ ਮਹਾਰਾਜ ਸਾਰੇ ਹੀ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀਆਂ ਹਨ, ਸਾਰਿਆਂ ਨੂੰ ਬਰਕਤਾਂ ਰੱਖਣ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਵੱਧ ਚੜ੍ਹ ਕਰਕੇ ਕਰਨ ਦੀ ਉਹਨਾਂ ਨੂੰ ਬਲ ਬਖਸ਼ਣ।
ਸਰ, ਜਿਹੜੀ ਇਹ ਕਣਕ ਉਰੇ ਭੇਜਦੇ ਆ ਜੀ, ਇਹਦੀ ਕੁਛ ਤੁਸੀਂ ਸੇਵਾ ਵੀ ਦਿੰਦੇ ਆ ਕਿ ਮਾਇਆ ਵੀ ਦਿੰਦੇ ਆ ਕਿ ਸੇਵਾ 'ਚ ਜਾਂਦੀ ਆ ਕਣਕ ਸਾਰੀ?
ਨਹੀਂ, ਸਾਰੀ ਕਣਕ ਸੇਵਾ ਵਿੱਚ ਜਾਂਦੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਖੇੜਾ ਸਾਹਿਬ, ਅੱਜ ਕਣਕ ਜਾ ਰਹੀ ਹੈ ਜੀ ਹਜੂਰ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਵਿਖੇ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਇਲਾਕੇ ਦੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਇਸ ਸੱਚਖੰਡ ਸਾਹਿਬ ਵਾਸਤੇ ਕਣਕ ਭੇਜੀ ਹੈ ਔਰ ਅੱਜ 25 ਸਾਲ ਜਿਹੜੇ ਨੇ ਇਸ ਸੇਵਾ ਨੂੰ ਚੱਲਦਿਆਂ ਨੂੰ ਹੋ ਗਏ ਨੇ, ਪੂਰੇ ਹੋਏ ਨੇ। ਔਰ ਇਸ ਦੇ ਵਿੱਚ ਸੰਬੰਧ ਦੇ ਵਿੱਚ ਸਰਦਾਰ ਥਾਨ ਸਿੰਘ ਜੀ ਜਿਹੜੇ ਨੇ ਡਿਪਟੀ ਸੁਪਰਡੈਂਟ ਸਾਹਿਬ ਉੱਥੋਂ ਅੱਜ ਪਹੁੰਚੇ ਨੇ ਔਰ ਅੱਜ ਟਰੱਕ ਇੱਥੋਂ ਰਵਾਨਾ ਹੋ ਰਹੇ ਨੇ।
ਕਿੰਨੇ ਟਰੱਕ ਭੇਜਦੇ ਆ?
ਅੱਜ ਇੱਥੋਂ 13 ਟਰੱਕ ਚੱਲੇ ਨੇ, ਫਿਰ ਉਸ ਤੋਂ ਬਾਅਦ ਰੂਟੀਨ ਦੇ ਵਿੱਚ ਰੋਜ਼ ਇੱਕ ਦੋ ਟਰੱਕ ਜਿਹੜੇ ਆ ਉਹ ਜਾਂਦੇ ਰਹਿਣਗੇ।
ਕਿੰਨੇ ਕੁ ਟਰੱਕ ਚੱਲੇ ਜਾਂਦੇ ਜੀ ਹਰ ਸਾਲ ਇੱਥੋਂ ਕਣਕ ਦੇ ਜੀ?
ਕਾਫੀ ਚਲੇ ਜਾਂਦੇ, ਮੇਰੇ ਖਿਆਲ 'ਚ 25 ਤੇ 16, 16, 17 ਗਏ ਸੀ, ਇਸ ਵਾਰ ਉਮੀਦ ਆ ਵੀ 20 ਟਰੱਕ ਹੋ ਜਾਣਗੇ।
ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਸੇਵਾ ਤੁਹਾਡੀ ਨਿਰੰਤਰ ਜਾਰੀ ਹੈ ਜੀ?
ਇਹ 25 ਸਾਲ ਹੋ ਗਏ ਨੇ ਅੱਜ ਪੂਰੇ ਸੇਵਾ ਨੂੰ, 25 ਸਾਲ ਪੂਰੇ ਹੋ ਚੁੱਕੇ।
ਇਹ ਜਿਹੜੀ ਕਣਕ ਇਕੱਠੀ ਕਰਦੇ ਜੀ, ਮੰਡੀ ਦੇ ਵਿੱਚੋਂ ਹੀ ਕਰਦੇ ਆ ਜੀ, ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ?
ਨਹੀਂ, ਇਹ ਸਾਰੇ ਪਿੰਡਾਂ 'ਚੋਂ ਆਉਂਦੀ ਹੈ, ਮੰਡੀ 'ਚੋਂ ਵੀ ਆਉਂਦੀ ਹੈ, ਜ਼ਿਆਦਾਤਰ ਪਿੰਡਾਂ 'ਚੋਂ ਆਉਂਦੀ ਹੈ, ਸੰਗਤ ਪਿੰਡਾਂ 'ਚੋਂ ਭੇਜਦੀ ਹੈ।
ਧੰਨਵਾਦ। ਹਾਂਜੀ ਜਾਤੀਵਾਲ ਸਾਹਿਬ, ਅੱਜ ਮਾਛੀਵਾੜਾ ਸਾਹਿਬ ਤੋਂ ਕਣਕ ਰਵਾਨਾ ਹੋ ਰਹੀ ਹੈ ਜੀ ਸ੍ਰੀ ਹਜੂਰ ਸਾਹਿਬ ਵਿਖੇ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਜੀ, ਤਾਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਉਦੋਂ ਬਾਅਦ ਜਿੰਨੀ ਵੀ ਸੰਗਤ ਆ ਉਹ ਸਾਰੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਰਲ ਕੇ ਹੀ ਇਹ ਸਾਰੇ ਕੰਮ ਹੁੰਦੇ ਨੇ। ਗੁਰੂ ਸਾਹਿਬ ਦੀ ਆਸ਼ੀਰਵਾਦ ਆਪਣੇ ਇਲਾਕੇ ਦੇ ਉੱਤੇ, ਦਸਵੇਂ ਪਾਤਸ਼ਾਹ ਦੀ। ਲਗਭਗ 1999 'ਚ ਇਹ ਕਣਕ ਸ਼ੁਰੂ ਹੋਈ ਸੀ ਤੇ 2003 'ਚ ਬੇਟ ਦੇ ਵਿੱਚ ਪਹਿਲੀ ਵਾਰੀ ਅਸੀਂ ਥੈਲੇ ਭਰੇ ਸੀ। ਸੋ ਅੱਜ ਇਹ ਸੈਂਕੜੇ ਥੈਲੇ ਆਪਾਂ ਲੋਕ ਸਾਰੇ ਰਲ ਕੇ ਭੇਜਦੇ ਹਾਂ ਤੇ ਹਜ਼ਾਰਾਂ ਤੋਂ ਇਕੱਠੇ ਹੋ ਜਾਂਦੇ ਨੇ ਜਦੋਂ ਇਕੱਠੇ ਕਰਦੇ ਹਾਂ ਤੇ ਦਸਵੇਂ ਪਾਤਸ਼ਾਹ ਦੇ ਸੱਚਖੰਡ ਦੇ ਸਥਾਨ ਤੇ ਪਹੁੰਚਦੀ ਆ। ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ, ਤੁਸੀਂ ਅੱਗੇ ਵੀ ਧੰਨਵਾਦ ਤੁਹਾਡਾ ਕਰਦੇ ਹਾਂ ਕਿ ਕੁਛ ਬੰਦੇ ਛੁਰਲੀਆਂ ਛੱਡਦੇ ਨੇ, ਪਰਮਾਤਮਾ ਕਿਰਪਾ ਕਰੇ, ਉਹਨਾਂ ਨੂੰ ਸੁਮੱਤ ਬਖਸ਼ੇ, ਇਹੋ ਜਿਹੀ ਗੱਲ ਤੋਂ ਬਚੇ ਰਹੀਏ, ਕਿਉਂਕਿ ਤੁਹਾਡੇ ਨੋਟਿਸ ਵਿੱਚ ਵੀ ਹੈ ਗੱਲ, ਜਿਹੜਾ ਗੁਰੂ ਘਰ ਤੇ ਇਲਜ਼ਾਮ ਲਾਉਣੇ ਬੜੀ ਸੋਚੀ ਸਮਝੀ ਸਾਜ਼ਿਸ਼ ਹੁੰਦੀ ਆ।
ਕੀ ਇਲਜ਼ਾਮ ਲਾਏ ਸੀਗੇ ਜੀ?
ਕਿਸੇ ਬੰਦੇ ਨੇ ਜੀ ਨੈੱਟ ਤੇ ਪਾਤੀ ਜੀ ਫੋਟੋ ਕਿ ਇਹ ਜਿਹੜੀ ਕਣਕ ਆ ਜੀ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਵੇਚ ਕੇ ਵੋਟਾਂ 'ਚ ਵੰਡਣੀ ਆ। ਫਿਰ ਉਹ ਬੰਦੇ ਨੂੰ ਘਰ ਬੁਲਾਇਆ ਜੀ, ਉਹ ਮਾਫੀ ਮੰਗ ਕੇ ਗਿਆ ਸਾਰੀ ਸੰਗਤ ਦੇ ਵਿੱਚ ਔਰ ਨੈੱਟ ਦੇ ਉੱਤੇ ਉਹਦੀ ਖਬਰ ਵੀ ਚੱਲਦੀ ਰਹੀ ਆ। ਉਹਨੇ ਆਪਣੇ ਆਪ ਮਾਫੀ ਮੰਗੀ ਆ, ਮੇਰੀ ਗਲਤੀ ਆ, ਮੈਂ ਬਿਨਾਂ ਪੁੱਛੇ ਕਿਸੇ ਤੋਂ, ਜਦ ਕਿ ਉਹ ਬੰਦੇ ਦੇ ਕੋਲੋਂ ਕਿਲੋ ਦਾਣੇ ਵੀ ਨਹੀਂ ਲਏ ਅਸੀਂ ਅੱਜ ਤੱਕ। ਸੋ ਇਸ ਕਰਕੇ ਮੈਂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਲੋਕਾਂ ਨੂੰ ਸੁਮੱਤ ਬਖਸ਼ੀਂ, ਭਲਾ ਕਰੀਂ ਇਹਨਾਂ ਦਾ, ਫਿਰ ਵੀ ਕਿਸੇ ਦਾ ਮਾੜਾ ਨਾ ਕਰੀਂ। ਇਹਨਾਂ ਬੇਨਤੀ ਹੈ ਜੀ ਦੂਸਰੀ, ਇਹ ਇਕੱਲੀ ਮਾਛੀਵਾੜੇ ਇਲਾਕੇ ਦੀ ਸੰਗਤ ਨਹੀਂ ਇਕੱਠੀ ਕਰਦੀ, ਅਮਲੋਹ ਹਲਕਾ, ਖੰਨਾ, ਸਮਰਾਲਾ, ਜਿੰਨਾ ਵੀ ਆਪਣੇ ਇਲਾਕੇ ਚਮਕੌਰ ਸਾਹਿਬ, ਮੋਰਿੰਡੇ ਤੱਕ ਆਪਣੇ ਸਾਡੇ ਵੀਰ ਨੇ, ਉਹ ਸਾਰੇ ਰਲ ਕੇ ਇਕੱਠੀ ਕਰਦੇ ਆ। ਤੇ ਇੱਥੇ ਅਸਲ ਲਿਆਉਣ ਦਾ ਕਣਕ ਦਾ ਮਕਸਦ ਹੁੰਦਾ ਜਿਹੜੀ ਮਾਛੀਵਾੜਾ ਟਰੱਕ ਯੂਨੀਅਨ ਆ, ਇਹਦੇ ਉੱਤੇ ਬੜੀ ਕਿਰਪਾ ਮਹਾਰਾਜ ਦੀ, ਇਹ ਬਹੁਤ ਘੱਟ ਕਿਰਾਏ ਦੇ ਉੱਤੇ, ਰਾਏਕੋਟ ਦਾ ਇਲਾਕਾ ਵੀ ਆਉਂਦਾ। ਸੋ ਜਿੰਨੀ ਵੀ ਇਹ ਕਿਰਾਇਆ ਵੀ ਘੱਟ ਲੈਂਦੇ ਨੇ, ਬਹੁਤ ਘੱਟ ਪੈਸਿਆਂ ਤੇ ਪਹੁੰਚਾਉਂਦੇ ਨੇ। ਇਸ ਕਰਕੇ ਪਰਮਾਤਮਾ ਯੂਨੀਅਨ ਤੇ ਵੀ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖੇ। ਇਹ ਦੱਸਣਾ ਜ਼ਰੂਰੀ ਸਮਝਿਆ ਕਿਉਂਕਿ ਇਕੱਲੇ ਮਾਛੀਵਾੜੇ ਇਲਾਕੇ ਦੇ ਨਹੀਂ, ਰਾਏਕੋਟ, ਖੰਨਾ, ਸਮਰਾਲਾ, ਚਮਕੌਰ ਸਾਹਿਬ, ਮੋਰਿੰਡਾ ਵਗੈਰਾ ਆਪਣੇ ਸਾਰਾ ਇਲਾਕਾ ਆਉਂਦਾ ਹੈ।
ਇੱਥੋਂ ਆਪਣੀ ਸੰਗਤ ਵੀ ਨਾਲ ਜਾਂਦੀ ਹੁੰਦੀ ਹੈ ਜੀ?
ਨਹੀਂ ਜੀ, ਇਹ ਤਾਂ ਕਣਕ ਜਖਾ ਕੇ ਭੇਜ ਦੇਣੀ ਜੀ, ਉੱਥੇ ਪਰਚੀਆਂ ਨਾਲ ਉਹਨੇ ਬਿੱਲ ਲੈ ਲੈਣਾ ਜੀ।
ਠੀਕ ਹੈ, ਧੰਨਵਾਦ।